ਲਓ ਜੀ, ਹੁਣ ਦੁਪਹਿਰ ਦੇ ਨਾ ਸ਼ਾਮ ਦੇ ਵੱਜ ਗਏ 4।
ਸ਼ਾਮ ਦੇ
ਲੈ ਪਾਥੀਆਂ ਤਾਂ ਉੱਪਰ ਪਈ ਮੈਂ ਚਾਰ ਲਿਆ ਕੇ ਹੋਰ ਸਿੱਟਤੀਆਂ।
4:30।
ਤੇ ਲਓ ਜੀ, ਆਪਾਂ ਹੁਣ ਅੱਗ ਬਾਲ ਦਈਏ।
ਆ ਦੱਸਣਾ ਹੈ ਤੁਹਾਨੂੰ, ਡੱਬੀ ਲੈ ਲਓ।
ਅੱਗ ਬਾਲਣੀ ਤੇ ਆਹ ਡੱਬੀ ਦੇਖ ਲਓ, ਪਹਿਲੇ ਚੱਕ ਕੇ ਬਹਿ ਗਿਆ।
ਪਹਿਲਾਂ ਲੈ ਕੇ ਬਹਿ ਗਿਆ ਵੀ ਹੁਣ ਅੱਗ ਬਾਲੂਗੀ।
ਇਹਨੂੰ ਪਤਾ ਵੀ ਹੁਣ ਪਾਥੀਆਂ ਸਿੱਟ ਲੀਆਂ ਨਾ। ਬਹੁਤ ਤੇਰੇ ਜਾ
ਆ ਜਾ ਉਧਰ ਹੀ ਹੁਣ, ਆ ਚੁੱਲ੍ਹੇ ਤੇ ਨਹੀਂ ਬਾਲ ਲਈ।
ਕਰ ਦੇ, ਕਾਗਜ਼ ਤਾਂ ਚੱਕ ਲਈਏ।
ਉਰੇ ਬਾਲ ਲਓ ਕਹਿੰਦਾ।
ਉਰੇ ਨਹੀਂ ਬਾਲਣੀ ਹੈਗੀ।
ਇਹਨੂੰ ਆਈ ਪਸੰਦ ਆ।
ਤੇ ਆਹ ਚੁੱਲ੍ਹਾ ਪਸੰਦ ਆ, ਇੱਥੇ ਫਿਰ ਹੱਥ ਮਾਰੀ ਜਾਂਦਾ ਹੈ। ਦੇਖ ਫਾਫਾ, ਉਰੇ ਨਹੀਂ ਲਾਣਾ ਫਾਫਾ, ਬਾਹਰ ਆ ਜਾ।
ਹਾਂ, ਫਾਫਾ ਉਰੇ ਲਾ ਦੇ। ਉਰੇ ਨੀ ਲਾਣਾ, ਉਧਰ ਆ ਜਾ ਦੂਜੇ ਚ।
ਇਹ ਹੁਣ ਨਾ ਮੈਂ YouTube ਤੇ ਮਿਨੀ ਉਹ ਵਲੌਗ ਜੇ ਵੀ ਪਾਉਣ ਲੱਗੀ ਹੈ ਨਾ, ਸ਼ਾਰਟਸ ਜੇ, ਮਤਲਬ ਜਿਵੇਂ ਮੈਂ ਕੱਲ ਵੀਡੀਓ ਨਹੀਂ ਪਾਈ ਤੀ ਤਾਂ ਮੈਂ ਮਿਨੀ ਵੀਡੀਓ ਪਾਤੀ।
ਆਹ ਆ ਗਿਆ ਹੁਣ, ਕਹੋ ਕਰੂਗਾ, ਰੌਲਾ ਪਾਊਗਾ।
ਅੱਗ ਨਹੀਂ ਦੇਣੀ ਹੈਗੀ। ਹੁਣ ਇਹ ਰੋਜ਼ ਇਹੀ ਕੰਮ ਕਰਿਆ ਕਰੂਗਾ ਜੇ ਸ਼ਾਮ ਨੂੰ ਅੱਗ ਬਾਲਿਆ ਕਰੂੰਗੇ। ਨਹੀਂ, ਅੱਗ ਨਹੀਂ ਦੇਣੀ, ਉਰੇ ਨਹੀਂ ਬਾਲਣੀ।
ਪਹਿਲਾਂ ਰਾਖ ਕੱਢ ਦੋ।
ਇੱਧਰਲੀ ਸਾਈਡ ਹੈ।
ਉਹ ਪਈ ਹੈ ਤਸਲੀ ਉੱਪਰ ਕੰਧ ਤੇ। ਆ ਚੱਕ ਲਿਆ ਨੀ ਡੱਬੀ।
ਨਹੀਂ ਲਓ ਜੀ, ਪਹਿਲਾਂ ਆਹ ਚ ਸਾਰਾ ਸਮੇਟ ਦਈਏ, ਫਿਰ ਥੋੜੀ ਦੇਰ ਤੱਕ ਜੁੜ ਮਿਲ।
ਆ ਰਿਹਾ।
ਕੜਛੀ ਔਰ ਪਲੇਟ ਫੜਾ ਦੀ।
ਕੰਮ ਕਰਾ ਰਿਹਾ ਏ।
ਆਬੂ ਮੇਰੇ ਨਾਲ ਸਮਾਨ ਲੈ ਕੇ ਆਇਆ ਵਿਚਾਰਾ।
ਇਹਨੂੰ ਸਾਰਾ ਕੁਝ ਸਿਖਾ ਦਾਂਗੇ ਹੁਣ, ਫਿਰ ਹੈਲਪ ਕਰਿਆ ਕਰੂ ਆਪਣੀ।
ਹੋਰ ਜਦ ਤੱਕ ਸਕੂਲ ਨਹੀਂ ਜਾਂਦਾ ਜਦ ਤੱਕ ਤਾਂ ਕਰੂਗਾ, ਫਿਰ ਉਹ ਤੋਂ ਬਾਅਦ ਜਦ ਸਕੂਲ ਜਾਣ ਲੱਗ ਜਾਊਗਾ, A ਸਿੱਖ, B ਸਿੱਖ, A for B for, ਫੇਰ ਛਿੱਤਰ ਪਰੇਡ।
ਫਿਰ ਪੜਾਈ ਉਹ ਥੱਲੇ ਧਰਤੀ ਧੋਣੀ ਪਊਗੀ ਹੁਣ।
ਚਾਰ ਬਚ ਪੁੱਤ, ਮੇਰਾ ਪੁੱਤ, ਮੇਰਾ ਪੁੱਤ, ਇੰਨੀ ਹੈਲਪ ਨਹੀਂ। ਤੂੰ ਵੀਡੀਓ ਨਾ ਡਿਲੀਟ ਕਰਦੀ, ਉਰੇ ਬਹਿ ਜਾ ਬਸ।
ਹੁਣ ਉਰੇ ਪੀੜੀ ਤੇ ਨਾ ਬੈਠੀ ਅੱਗ ਮੂਰੇ। ਹਾਂ,
ਹਾਂ, ਤੇਰੀ ਮੈਂ ਤੇ ਵੀਡੀਓ ਵੀ ਡਿਲੀਟ ਹੋ ਜੂਗੀ ਬਾਅਦ ਮਾ। ਆਈ ਕੜਛੀ ਦੀ ਜਗ੍ਹਾ ਤੇਰੇ ਕੜਛੀ ਢੋਈ ਚ ਪੈ ਜੂਗੀ। ਦੇਖੀ, ਅੱਗ ਤਾਂ ਬਲੀ ਨਹੀਂ ਹੈਗੀ, ਲਿਫਾਫੇ
ਬੁੱਝ ਜਾਂਦੀ ਆ ਚੁੱਲ੍ਹੇ 'ਚ।
ਲਿਫਾਫਾ ਵੀ ਨਹੀਂ ਹੈਗਾ। ਹਾਂ ਵੀ ਅੱਗ ਬੁਝ ਗਈ।
ਹਾਂ, ਚਲੋ।
ਲਓ ਜੀ, ਆਪਾਂ ਸਬਜ਼ੀ ਨੂੰ ਤੜਕਾ ਲਾਤਾ। ਇੱਥੇ ਆਬੂ ਨੇ ਨਾ ਕਣਤਾਇਆ ਪਿਆ ਏ, ਪਾਣੀ ਮੰਗ ਰਿਹਾ ਇਹ।
ਪਾਣੀ ਮੰਗ ਰਿਹਾ।
ਫਿਰ ਜੇ ਮੈਂ ਥੋੜਾ ਜਿਹਾ ਪਾਣੀ ਪਾ ਕੇ ਲਿਆ, ਇਹ ਚ ਆਲੂ ਜ਼ਿਆਦੇ ਆ ਨਾ, ਤੋਰੀ ਘੱਟ ਆ।
ਦੋ ਟਾਈਮ ਦੀ ਤੋਰੀਆਂ ਰੱਖੀਆਂ ਹੋਈਆਂ।
ਇਹ ਆਬੂ ਇੱਧਰ ਹੋ ਜਾ ਮਾੜਾ ਜਿਹਾ ਅੱਗ ਤੇ, ਹੋਰ
ਪਿੱਛੇ ਹੋ ਜਾ, ਆਈਓ ਨਾ ਤੂੰ ਵੀਡੀਓ ਕਰਾ ਦੀ।
ਅੱਗ ਦੇ ਕੋਲ ਨਾ ਖੜ। ਤੋਰੀ ਘੱਟ ਆ, ਆਲੂ ਜ਼ਿਆਦੇ ਆ ਨਾ।
ਫਿਰ ਤੋਰੀਆਂ ਕਹਿੰਦੇ ਨੇ ਵੀ ਘੱਟ ਤੋਰੀਆਂ ਪਾਇਆ ਕਰੋ, ਵੀ ਜੇ ਜ਼ਿਆਦਾ ਪਾ ਲੈਂਦੇ ਆ।
ਉਹ ਕਹਿੰਦਾ,
ਹਾਂ, ਵੀ ਫਿਰ ਤੋਰੀ ਦਾ ਫਲੇਵਰ ਜ਼ਿਆਦਾ ਆਈ ਜਾਂਦਾ ਏ।
ਪਰ ਮੈਂ ਅੱਜ ਫਿਰ ਆ ਨਹੀਂ ਖਾਂਦੀ।
ਦਾਲ ਪਈ ਜਿਹੜੀ ਉਹ ਖਾਉਂਗੀ। ਉਹ ਯੂਵੀ ਖਾਊਗਾ।
ਦਾਲ ਹੈਗੀ ਆ
ਪਈ ਹੈ ਥੋੜੀ ਜਿਹੀ ਯੂਵੀ ਵਾਸਤੇ।
ਮੂੰਗੀ ਛੋਲਿਆਂ ਦੀ ਹੈ, ਰਾਤ ਵਾਲੀ ਮੂੰਗੀ ਦੀ ਨਹੀਂ ਕੱਲੀ।
ਹਾਂ। ਹਾਂ, ਰਾਤ ਵਾਲੀ, ਰਾਤ ਵਾਲੀ, ਹਾਂ।
ਬਸ ਠੀਕ ਹੈ, ਫਿਰ ਉਹ ਯੂਵੀ ਖਾਊਗਾ। ਕਿੰਨੀ ਕੁ ਹੈ?
ਹੈਗੀ ਆ, ਅੱਧਾ ਕੋਲਾ ਹੈਗਾ।
ਅੱਧਾ ਕੋਲਾ, ਬਸ ਮੈਂ ਵੀ ਖਾ ਲੂੰਗੀ ਥੋੜੀ।
ਹਾਂ, ਲੈ ਲਿਓ, ਮੈਂ ਤਾਂ ਹੀ ਖਾ ਲੂੰਗੀ ਤੋਰੀਆਂ।
ਅੱਜ ਦਹੀਂ ਵੀ ਨਹੀਂ, ਮੇਰੇ ਮੂੰਹ ਤੇ ਨਾ ਛਾਲੇ ਹੋ ਰਹੇ ਆ, ਮੂੰਹ ਬੁੱਲ ਦੇ ਅੰਦਰ, ਮੂੰਹ ਦੇ ਅੰਦਰ ਛਾਲੇ, ਭੋਰਾ ਵੀ ਨਹੀਂ ਹੈਗੀ।
ਦਹੀਂ ਹੈ ਨਹੀਂ ਉੱਧਰ। ਦਹੀਂ ਹੈ ਨਹੀਂ ਬਚੀ ਹੋਈ। ਮੈਨੂੰ ਐ ਤਾਂ ਵੀ ਮੈਂ ਦਹੀਂ ਦੀ ਕੌਲੀ ਲਊਂਗੀ।
ਕਿੱਥੇ ਆ ਦਹੀਂ? ਬੀਬੀ ਨੂੰ।
ਵੀ ਨਹੀਂ ਅੱਜ ਸਰਿਆ ਹੈਗਾ, ਸਵੇਰੇ ਸਵੇਰੇ ਆ, ਹੁਣ ਸ਼ਾਮ ਨੂੰ ਬੀਬੀ ਨੂੰ ਮਿਲਦੀ ਨਹੀਂ। ਆ ਥੋੜੀ ਜਿਹੀ ਮੈਨੂੰ ਪਈ ਆ, ਮੈਨੂੰ ਲੱਗਦਾ ਮੈਂ ਰੱਖੀ ਬੀਬੀ ਦੀ। ਹਾਂ ਨਾ, ਬੀਬੀ ਦੀ ਆ ਉਹ।
ਮੈंने ਅੱਧੀ ਕੌਲੀ ਲੈਣੀ ਥੀ। ਹਾਂ।
ਹੋਰ ਜੇ ਨਾ ਬੀਬੀ ਖਾਂਦੀ ਫਿਰ ਉਹ ਵੀ ਲੱਸੀ ਕਰਨੀ ਤੀ, ਕਿਉਂਕਿ ਲੱਸੀ ਵੀ ਨਹੀਂ ਹੈਗੀ ਅੱਜ। ਯੂਵੀ ਨੂੰ ਦਊਂਗੀ ਕੱਲੀ ਲੱਸੀ, ਦਹੀਂ ਉਹ ਘੱਟ ਜਮਾਈ ਤੀ ਰਾਤ।
ਹੈ ਨੀ ਫੇਰ ਹੁਣ ਕੁਛ ਵੀ। ਦਾ ਸਾਡੀ ਇੱਕ ਮੱਝ ਸੂਣ ਵਾਲੀ ਆ ਹੁਣ, ਦੁੱਧ ਦੀ ਕਟੌਤੀ ਆ ਤਾਂ ਕਰਕੇ।
ਹੋਰ ਕਿਆ, ਦੁੱਧ ਹੁੰਦਾ ਹੀ ਨਹੀਂ ਹੈਗਾ ਹੁਣ।
ਘੱਟ ਹੁੰਦਾ ਏ।
ਚਲੋ ਆਪਾਂ ਸਬਜ਼ੀ ਧਰਤੀ, ਹੁਣ ਇਹਦੇ 'ਚ ਪਾਣੀ ਪਾ ਲੈਣਾ, ਹੌਲੀ ਹੌਲੀ ਰਿੱਝ ਜਾਊਗੀ। ਇੱਧਰ ਆਬੂ ਨੇ ਨਾ ਗਲਾਸ ਭੰਨੇ ਪਏ ਹੁਣ।
ਠਹਿਰ ਕੇ ਪਾਇਓ ਪਾਣੀ। ਮੈਂ ਠਹਿਰ ਕੇ ਪਾਉਂਦੀ ਹੁੰਦੀ ਆ।
ਕਿਉਂ ਹੈ?
ਜਦ ਥੋੜੀ ਜਿਹੀ ਉਹ ਹੋ ਜੂਗੀ ਨਾ, ਘੁਲ ਜੇ ਜਾਊਗੀ, ਫੇਰ ਪਾਇਓ।
ਹਾਂ, ਅੱਛਾ,
ਮੈਂ ਵੀ ਇਹੀ ਪਾਉਂਦੀ ਹੁੰਦੀ ਤੋਰੀਆਂ ਦੀ ਸਬਜ਼ੀ 'ਚ।
ਫੇਰ ਵਧੀਆ ਬਣਦੀ ਆ।
ਫੇਰ ਵਧੀਆ ਬਣਦੀ ਆ। ਜੇ ਇੱਕੇ ਲਗਤ ਪਾ ਦਿੰਦੇ ਆ, ਫਿਰ ਕੱਲੀ ਕੱਲੀ ਦਿਖੀ ਜਾਂਦੀ ਅੱਡ ਅੱਡ ਜੇ।
ਜਦ ਖਾਂਦੇ ਆ ਜਦ ਤਾਂ ਪਤਾ ਨਹੀਂ ਲੱਗਦਾ ਵੀ ਇਹ ਵਧੀਆ ਬਣੀ ਹੈ ਜਾਂ ਨਹੀਂ। ਉਹਦਾ ਖਾਣੇ ਵਾਲੇ ਨੂੰ ਪੁੱਛਣਾ, ਮੈਂ ਖਾਣੀ ਹੈ।
ਨਾ, ਮੈਂ ਇੱਕ ਵਾਰ ਮੈਂ ਬਣਾਈ ਜਦ ਤੁਸੀਂ ਕਹਿ ਰਹੇ ਤੇ।
ਚਾਹੇ ਪਹਿਲਾਂ ਪਾਣੀ ਪਾ ਦੋ ਚਾਹੇ ਬਾਅਦ ਚ, ਉਹ ਹੋਣਾ ਉਹੀ ਕੁਛ ਆ। ਚੱਲ ਬਈ ਹੁਣ ਵੀਡੀਓ ਰੋਕ ਦੋ, ਕਿਉਂਕਿ ਜੇ ਮਾੜਾ ਜਿਹਾ ਵੀ ਇਹ ਚੁੱਲ੍ਹੇ ਦੇ ਹੋਰ ਨੇੜੇ ਆ ਗਿਆ, ਹਟਦਾ ਨਹੀਂ ਹੈਗਾ, ਮੇਰੀ ਵੀਡੀਓ ਡਿਲੀਟ ਕਰ ਦੂਗਾ, ਕਰਵਾ ਦੂਗਾ। ਸ਼ੁਰੂ ਵੀ ਕਰ ਦਿਆ ਕਰ ਸਿਨੇਮਾ।
ਚਲੋ।
ਹੋਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੇਰੇ ਵਲੌਗ ਨੂੰ ਤੀਜਾ ਦਿਨ ਆ, ਪਰਸੋਂ ਦਾ ਸਟਾਰਟ ਕੀਤਾ ਹੋਇਆ ਏ, ਕੱਲ ਪੂਰਾ ਨਹੀਂ ਹੋਇਆ ਹੈਗਾ ਕਿਉਂਕਿ ਕੱਲ ਨਾ ਬਣਾਉਣ ਨੂੰ ਜਮਾ ਜੀ ਨਹੀਂ ਕਰਿਆ ਹੈਗਾ।
ਕੱਲ ਵੀ ਨੀ ਪੂਰਾ ਕਰਿਆ।
ਬਣਾਉਣ ਨੂੰ ਅੱਜ ਵੀ ਨਹੀਂ ਜੀ ਕਰ ਰਿਹਾ, ਤਾਂ ਮੈਂ ਕਿਹਾ ਚੱਲ ਬਣਾ ਲੈਂਦੇ ਆ, ਵੀ ਪਾਣਾ ਤਾਂ ਪਊਗਾ ਹਨਾ। 2 ਦਿਨ ਲੰਘ ਗਏ, ਅੱਜ ਵੀ, ਕੱਲ ਵੀ ਲੰਘ ਗਿਆ, ਪਰਸੋਂ ਵੀ ਲੰਘ ਗਿਆ ਤੇ ਨੇੜੇ। ਤੇ ਮੈਂ ਨਾ ਜਿਹੜਾ ਆਦਾ ਬਚਿਆ ਪਿਆ ਤਾਂ ਯੂਵੀ ਦੇ ਬਰਥਡੇ ਨੂੰ ਮੰਗਾਇਆ ਤਾਂ ਮੈਂ ਹਰੀ ਮਿਰਚ ਔਰ ਆਦਾ ਮਿਕਸ ਕਰਕੇ ਦਹੀਂ ਚ ਪਾਉਣ ਨੂੰ ਕੁੱਟੀ ਆ।
ਹੂੰ। ਠੀਕ ਆ।
ਵੈਸੇ ਤਾਂ ਇਹ ਕੰਮ ਜਿਹੜਾ ਅਸੀਂ ਸਿਆਲ ਚ ਕਰਦੇ ਹੁੰਦੇ ਆ ਵੀ ਆਦਾ ਹਰੀ ਮਿਰਚ ਵਧੀਆ ਲੱਗਦੀ ਹੈ, ਗਰਮੀ ਆ, ਪਰ ਮੈਨੂੰ ਆਦਾ ਹੈ ਨਾ ਜਿਹੜਾ ਉਹ ਬਹੁਤ, ਆਦੇ ਦਾ ਫਲੇਵਰ ਹੈ ਨਾ ਜਿਹੜਾ ਹਰ ਇੱਕ ਚੀਜ਼ ਵਿੱਚ ਮੈਨੂੰ ਬਹੁਤ ਪਸੰਦ ਆ।
ਹਾਂ, ਹਲੇ ਇੰਨੀ ਗਰਮੀ ਗਰਮੀ ਆ ਹਲੇ, ਅੱਜ ਬਹੁਤ ਗਰਮੀ ਆ। ਵਧੀਆ ਲੱਗਦਾ ਮੈਨੂੰ ਵੀ।
ਮੈਨੂੰ ਵੀ ਬਸ ਬਹੁਤ ਆਪਣਾ ਖਾਣਾ ਪੀਣਾ ਵੈਸੇ ਤਾਂ ਆਪਣਾ ਸੇਮ ਹੀ ਆ, ਆਪਾਂ ਨੂੰ ਗਰਮੀ ਸਰਦੀ ਦਾ ਕੋਈ ਫਰਕ ਨਹੀਂ ਪੈਂਦਾ। ਦੋਹੇ ਦਰਾਣੀ ਜਠਾਣੀ ਨੂੰ ਸਾਨੂੰ ਨਹੀਂ ਫਰਕ ਪੈਂਦਾ ਕਿਸੇ ਵੀ ਉਹ ਤੋਂ। ਤੇ ਆ ਹੁਣ ਮੈਂ ਕਿਹਾ ਚੱਲ ਵੀ ਹਰੀਆਂ ਮਿਰਚਾਂ ਲਿਆ ਕੇ ਆਹ ਆਦਾ ਹੈ ਜਿਹੜਾ ਉਹ ਖਰਾਬ ਹੋਣਾ ਹੈ ਸਾਰਾ, ਇੰਨਾ ਆਦਾ ਬਚਿਆ ਪਿਆ ਏ, ਨਹੀਂ ਤਾਂ ਫਿਰ ਬੀਬੀ ਨੂੰ ਕਹਿਣਾ ਵੀ ਸਾਗ ਮੰਗਾ ਲਓ, ਆਦਾ ਪਿਆ ਏ।
ਬਾਹਰ ਭੱਜ ਗਿਆ। ਉਹ ਪੋਟੀ
ਲਓ ਮਨਦੀਪ ਤਾਂ ਲੈ ਕੇ ਅਬੂ ਨੂੰ ਭੱਜ ਗਈ ਕਿਉਂਕਿ ਅਬੂ ਦੀ ਐਮਰਜੈਂਸੀ ਕਾਲ ਆ ਗਈ ਸੀਗੀ। ਤੇ ਤੁਹਾਨੂੰ ਪਤਾ ਹੀ ਹੈ ਜਵਾਕਾਂ ਦਾ ਹਨਾ, ਕਦੇ ਵੀ ਐਮਰਜੈਂਸੀ ਪੈ ਸਕਦੀ ਹੈ ਉਹਨਾਂ ਨੂੰ। ਤੇ ਇੱਧਰ ਆ ਦੇਖੋ, ਇਹ ਨਾ ਰੋਟੀ ਤੇ ਆਪਾਂ ਚਾਹ ਨਾਲ ਵੀ ਖਾ ਸਕਦੇ ਆ ਨਾ, ਜੇ ਨੂਣ ਪਾ ਕੇ ਰੱਖ ਦਈਏ ਵਿੱਚ। ਨੂਣ ਮੈਂ ਪਾਉਂਦੀ ਨਹੀਂ ਸਾਰੇ 'ਚ, ਜੇ ਨੂਣ ਨਾਲ ਮਤਲਬ ਚਾਹ ਨਾਲ ਖਾਣਾ ਹੋਏ ਕਰੂਗਾ, ਐਵੇਂ ਨੂਣ ਪਾ ਕੇ ਮਾੜਾ ਜਿਹਾ ਵਿੱਚ ਮਿਕਸ ਕਰਕੇ ਖਾ ਲਿਆ ਕਰਾਂਗੇ। ਹੁਣ ਇਹਨੂੰ ਆਪਾਂ ਫਰਿੱਜ 'ਚ ਲਾ ਲੈਂਦੇ ਹਾਂ ਕੱਢ ਕੇ।
ਲੋ ਜੀ, ਹੁਣ ਅਸੀਂ ਜਾਣਾ ਗੁਰਦੁਆਰਾ ਸਾਹਿਬ ਅੱਜ। ਅੱਜ ਗੁਰਦੁਆਰਾ ਸਾਹਿਬ 'ਚ ਪਹਿਲਾਂ ਪਾਠ ਹੋਊਗਾ, ਬਾਅਦ 'ਚ ਕੀਰਤਨ ਹੋਊਗਾ, ਸੁਖਮਨੀ ਸਾਹਿਬ ਦਾ ਪਾਠ। ਬਾਬਾ ਦੀਪ ਸਿੰਘ ਜੀ ਦਾ ਪਤਾ ਨਹੀਂ ਕੀ ਹੈ ਜਨਮ ਦਿਹਾੜਾ, ਪਤਾ ਨਹੀਂ ਕੀ ਹੈ ਗੱਦੀ, ਕੁਛ ਪਤਾ ਨਹੀਂ ਸਾਨੂੰ, ਲੌਸਮੈਂਟ ਹੋਈ ਤੀ।
17 ਤਰੀਕ ਆ।
ਹਾਂ।
ਉੱਥੇ ਲਿਖਿਆ ਵੀ ਹੋਇਆ ਤਾਂ ਪਤਾ ਨਹੀਂ।
ਲਿਖਿਆ ਹੋਇਆ ਤਾਂ ਸ਼ਾਇਦ।
ਅਸੀਂ ਪੜਿਆ ਨਹੀਂ।
ਅਸੀਂ ਪੜਿਆ ਨਹੀਂ ਹੈਗਾ, ਬਸ ਲੌਸਮੈਂਟ 'ਚ ਇੰਨਾ ਸੁਣਦਾ ਨਹੀਂ, ਸਾਡਾ ਘਰ ਬਹੁਤ ਦੂਰ ਹੈ, ਪਿੰਡ ਨਾਲ ਫਰਕ ਆ, ਸਮਝ ਨਹੀਂ ਆਉਂਦੀ ਬਾਬੇ ਦੀ।
ਜਾ ਕੇ ਹੀ ਪਤਾ ਲੱਗੂਗਾ।
ਜਾ ਕੇ ਪਤਾ ਲੱਗੂਗਾ। ਜਿਹਨੂੰ ਅਸੀਂ ਪੁੱਛਿਆ ਤੇ ਉਹਨਾਂ ਨੂੰ ਵੀ ਨਹੀਂ ਪਤਾ ਹੈਗਾ, ਵੀ ਸੁਖਜਿੰਦਰ ਨੂੰ ਪੁੱਛਿਆ ਤਾਂ ਉਹਨਾਂ ਨੂੰ ਵੀ ਨਹੀਂ ਪਤਾ ਵੀ ਕੀ ਉਹ ਹੈ। ਬਸ ਉਹਨਾਂ ਦਾ ਘਰ ਬਿਲਕੁਲ ਗੁਰਦੁਆਰਾ ਸਾਹਿਬ ਦੇ ਨੇੜੇ ਆ, ਇਸ ਕਰਕੇ ਉਹਨਾਂ ਨੂੰ ਇੰਨਾ ਪਤਾ ਵੀ ਹਾਂ ਪਹਿਲਾਂ ਕੀਰਤਨ ਹੋਊਗਾ ਨਾ ਪਾਠ ਹੋਊਗਾ, ਫਿਰ ਕੀਰਤਨ ਹੋਊਗਾ, ਫਿਰ ਉਹ ਤੋਂ ਬਾਅਦ ਲੰਗਰ ਪਾਣੀ ਚੱਲਣਗੇ। ਹੁਣ ਅਸੀਂ ਬਸ ਤਿਆਰੀ ਕਰ ਰਹੇ ਹਾਂ ਨਾ, ਤਿਆਰ ਤਾਂ ਹੈਗੇ ਆ, 9:45 ਜਾਵਾਂਗੇ।
ਹਲੇ ਟਾਈਮ ਪਿਆ ਬਹੁਤ।
ਹਾਂ, ਰੋਟੀ ਰੂਟੀ ਬਣਾਤੀ, ਰੋਟੀ ਬਣਾ ਲਈ।
ਰੋਟੀ ਬਣਾਤੀ।
ਹਾਂ, ਫਿਰ ਫਿਰ ਸਾਰੇ ਰੋਟੀ ਖਾ ਕੇ ਬਸ ਫਿਰ ਵਗ ਜਾਂਗੇ।
ਅਬੂ ਨੂੰ ਟਾਈਮ ਲੱਗ ਜਾਂਦਾ ਏ।
ਬਹੁਤ ਟਾਈਮ ਪਿਆ ਹੈ, ਰੋਟੀ ਖਾ ਕੇ ਫਿਰ ਅਸੀਂ ਵਗ ਜਾਂਗੇ।
ਹਾਂ, ਕਿਉਂਕਿ ਸਾਰਾ ਟੱਬਰ ਰੋਟੀ ਖਾ ਕੇ ਉੱਠ ਜਾਂਦਾ ਏ।
ਹਾਂ।
ਤੇ ਇਹ ਬੈਠਾ ਰਹਿੰਦਾ।
ਹੋਰ। ਲੋ ਜੀ, ਅਸੀਂ ਗੁਰਦੁਆਰਾ ਸਾਹਿਬ ਚੱਲੇ ਤੇ ਕੀਰਤਨ ਸ਼ੁਰੂ ਹੋ ਗਿਆ। ਔਰ ਰਾਵੀ ਨੂੰ ਸੱਚ ਫੋਨ ਕਹਿੰਦੇ ਆ ਜਾ, ਅਸੀਂ ਇੱਥੇ ਬਾਹਰ ਆ ਗਏ। ਲੋ ਜੀ, ਅਸੀਂ
ਮੈਂ ਵੀ ਉੱਥੇ WhatsApp
ਆ ਸੂਟ, ਮਨਦੀਪ ਨੇ ਆ ਸੂਟ ਪਾਇਆ, ਮੈਂ ਤਾਂ ਆਪਣਾ, ਮੈਂ ਹਾਲੇ ਸੱਚੀ ਦੱਸਾਂ ਨਾ ਧੋਇਆ ਨਹੀਂ ਤਾਂ, ਜਿੱਦਣ ਦਾ ਆਹ ਜਨਮ ਦਿਨ ਨੂੰ ਪਾਇਆ ਤਾਂ ਯੂਵੀ ਦੇ, ਮੈਂ ਧੋਇਆ ਨਹੀਂ ਤਾਂ ਮੈਂ ਕਿਹਾ ਚੱਲ ਇੱਕ ਵਾਰ ਹੋਰ ਪਾ ਲਾ, ਧੋ ਲਾ, ਕਿਉਂਕਿ ਈਜ਼ੀ ਵਾਲੇ ਕੱਪੜੇ ਨਾ ਜਿਹੜੇ ਹੁੰਦੇ ਆ ਉਹ ਖਰਾਬ ਜੇ ਵੀ, ਇੱਕ ਤਾਂ ਚੁੰਨੀ ਬਹੁਤ ਦੁਖੀ ਕਰਦੀ ਆ, ਉਤਰੀ ਹੋ ਜਾਂਦੀ ਆ। ਟੈਬੀ ਸਿਲਕ ਦੀ ਆ, ਤਾਂ ਹੀ ਘਿਸਲੀ ਜਾਂਦੀ ਆ ਨਾ। ਲੋ ਜੀ, ਅਬੂ ਵੀ ਤਿਆਰ ਹੋ ਗਿਆ। ਅਬੂ ਦੇ ਮੈਂ ਪਟਕਾ ਬੰਨਿਆ, ਦੇਖ ਐਨਕਾਂ ਚੱਕੀ ਫਿਰ ਰਿਹਾ। ਹੁਣ ਨਾ ਅਸੀਂ ਰਾਵੀ ਨੂੰ ਫੋਨ ਕਰ ਰਹੇ ਆ, ਰਾਵੀ ਨੇ ਵੀ ਜਾਣਾ ਹੈ, ਤਾਂ ਅਸੀਂ ਉੱਥੇ ਰਾਵੀ ਆ ਜੂਗੀ। ਹੁਣ ਅਸੀਂ ਬਾਹਰ ਜਾ ਕੇ ਮਿਲਾਂਗੇ। ਕੀਰਤਨ ਸ਼ੁਰੂ ਹੋ ਗਿਆ, ਹੁਣ ਫਟਾਫਟ ਚੱਲਦੇ ਆ ਫਿਰ। ਥੋੜਾ ਐਵੇਂ ਆ, ਪਾਠ ਵੀ ਸੁਣਨਾ ਹੁੰਦਾ, ਬੈਠਣਾ ਵੀ ਹੁੰਦਾ। ਅਸੀਂ ਬਸ ਅਬੂ ਕਰਕੇ ਥੋੜਾ ਲੇਟ ਹੋ ਜਾਂਦੇ ਆ, ਕਿਉਂਕਿ ਅਬੂ ਨਾ ਉੱਥੇ ਬਹੁਤ ਦੁਖੀ ਕਰਦਾ, ਸਾਨੂੰ ਬਿਲਕੁਲ ਨਹੀਂ ਬੈਠਣ ਦਿੰਦਾ ਹੈਗਾ।
ਐਨਕਾਂ ਚੱਕ ਲਈ, ਗੁਰਦੁਆਰੇ ਐਨਕਾਂ ਲੱਗ ਜਾਂਦੀਆਂ।
ਹਾਂ, ਐਨਕਾਂ ਲਾ ਲਈਆਂ ਨਾ।
ਉਹ ਆ ਰਹੀ ਆ, ਕਹਿੰਦੀ ਮੈਂ ਤਾਂ ਤਿਆਰ ਆ ਵੀ ਇੱਧਰ ਇਹਨਾਂ ਦੀ ਆ ਰਹੀ ਆ ਹਰਪ੍ਰੀਤ ਉਹਨਾਂ ਦੀ, ਵੀ ਇੱਥੇ ਮੈਂ ਇਹਨਾਂ ਦੇ ਉਹ ਪਾ ਲੈਣੀ ਆ।
ਕੀ?
ਕੱਪੜੇ। ਕੱਲੀ ਉਹ ਰਹਿ ਗਈ ਨਾ ਇੱਕ ਹੋ ਗਈ।
ਹਾਂ, ਬਸ ਅਸੀਂ ਇੱਧਰ ਹਰਪ੍ਰੀਤ ਉਹਨਾਂ ਦੇ
ਚੌਂਤਰਿਆਂ ਦੇ ਆ।
ਫਿਰ ਹੁਣ
ਚੌਂਤਰੇ ਦੇ ਫੜ ਲੈਣੇ ਨਹੀਂ, ਉੱਥੇ ਹੀ ਕੱਪੜੇ ਪਾ ਲਾਂਗੇ।
ਚੌਂਤਰਿਆਂ ਪਰ।
ਰਸਤੇ 'ਚ ਪਾ ਲਾਂਗੇ, ਉੱਧਰ ਤਾਂ ਫਰਾਕ ਹੀ ਪਾਉਣੀ ਆ।
ਨਹੀਂ, ਉੱਥੇ ਗੁਰਦੁਆਰੇ ਦੇ ਜੇ ਬਾਹਰ ਜਿਹੜਾ ਬੈਂਚ ਜਾਣੀ ਆ, ਉੱਥੇ ਪਾ ਦਾਂਗੇ।
ਹਾਂ, ਚੱਲ।
ਉੱਥੇ ਪਾ ਦਾਂਗੇ।
ਆ ਪਾਊਡਰ ਰਹਿਣ ਦਿੰਦੇ ਆ ਫਿਰ।
ਆਹੋ, ਆ ਰੱਖ ਦੇ। ਵੈਸੇ ਵੀ ਉੱਥੇ ਤਾਂ ਖੁਸ਼ਬੂਆਂ ਆਂਦੀਆਂ ਹੀ ਰਹਿੰਦੀਆਂ।
ਹੋਏ ਗਈ। ਦੇਖੀ ਫਿਰ ਉਹਦੇ ਵਿਚਾਰੇ ਦਾ ਮੂੰਹ, ਚਲੋ ਉੱਥੇ ਸਾਫ਼ ਕਰ ਦਾਂਗੇ।
ਫੋਟੋ।
ਧੁੱਪ ਕਿੰਨੀ ਪੈ ਰਹੀ ਹੈ ਨਾ।
ਬਹੁਤ ਤੇਜ਼ ਧੁੱਪ ਆ। ਬਸ ਭੋਗ ਵੀ ਹੁਣ ਅੱਧੇ ਘੰਟੇ ਤੱਕ ਪੈ ਜਾਣਾ। ਇੱਕ
ਫੇਰ ਹੋ ਗਿਆ ਦੁਬਾਰੇ। ਹੁਣ ਜ਼ੁਕਾਮ ਬੜੀ ਛੇਤੀ ਹੁੰਦਾ। ਸਾਨੂੰ ਕੱਲ ਰਾਤ ਨੂੰ ਮੈਂ ਨਹਾ ਕੇ ਸੌਂ ਗਈ ਏਸੀ 'ਚ। ਆਂਡਾ ਗਿਰਿਆ ਪਿਆ।
ਚੱਕ ਲੈ।
ਮੈਂ ਤਾਂ ਨਹੀਂ ਖਾਂਦੀ।
ਦੁੱਧ ਪਾ ਕੇ ਆ ਰਹੀ ਆ। ਲਓ ਜੀ, ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਏ ਤੇ ਆਣ ਸਿਰ ਨਾ ਹਰਪ੍ਰੀਤ ਉਹਨਾਂ ਦੇ ਆ ਸੰਗਤਰਿਆਂ ਦਾ ਪੇੜ ਲੱਗ ਰਿਹਾ, ਦੇਖੋ ਛੋਟਾ ਜਿਹਾ, ਛੋਟੇ ਛੋਟੇ ਲੱਗ ਰਹੇ ਇਹਨੂੰ। ਆਂਦੀ ਮੈਂ ਨਾ ਇਹ ਸਾਰੇ ਇਕੱਠੇ ਕਰ ਲਏ, ਗਿਰੇ ਵੀ ਹੁੰਦੇ, ਇੰਨੇ ਇੰਨੇ ਗਿਰੇ ਹੁੰਦੇ ਆ ਰੋਜ਼। ਮੈਂ ਕਿਹਾ ਕੋਈ ਇਹਨਾਂ ਨੀਚੇ ਪਏ ਸੜ ਜਾਂਦੇ ਨੇ, ਫਿਰ ਮੈਂ ਆਹ ਇਕੱਠੇ ਕਰ ਲਏ। ਦੇਖੋ ਜੂਸ ਕੱਢ ਕੇ ਪੀਵਾਂਗੇ ਇਹਨਾਂ ਦਾ। ਹਾਏ ਸੱਚ ਮੈਂ ਇੱਕ ਕੰਮ ਭੁੱਲ ਗਈ। ਸ਼ਾਮ ਨੂੰ ਬਰਥਡੇ ਤੇ ਮਿਲਾਂਗੇ ਫਿਰ।
ਸ਼ਾਮ ਨੂੰ ਆਵਾਂਗੇ, ਸ਼ਾਮ ਨੂੰ। ਉਧਰ ਆ ਗਏ, ਚਲੋ ਉਧਰ ਦੀ ਆਈ ਚੱਲਿਆ। ਮੇਰੇ ਆਪਣੇ ਕਮਰੇ 'ਚ ਕਹਿੰਦਾ ਹੋਣਾ ਵੀ ਸਾਡੇ ਕਮਰੇ 'ਚ ਚਲੋ। ਹਾਂ, ਹੁਣ ਕਾਕਾ ਵੀ ਸੌਗਾ, ਤੂੰ ਵੀ ਸੋ ਜਾ। ਚੱਲ ਹੁਣ ਜਾਵਾਂ ਮੈਂ। ਅਬੂ ਅਬੂ
ਵੀ ਆਬੂ। ਲੋ ਜੀ, ਆਪਣੇ ਹੋ ਗਿਆ ਨਵਾਂ ਦੁੱਧ ਤੇ ਆਪਣੇ ਆਈ ਹੈ ਕੱਟੀ ਇਨ ਨਵਾਂ ਜੀ। ਜਦ ਪਿਛਲੀ ਵਾਰ ਵੀਡੀਓ ਬਣਾਈ ਸੀ ਨਾ, ਐ ਕਹਤਾ ਅਬੂ ਦੀ ਭੈਣ ਆ ਗਈ, ਕਿਉਂਕਿ ਅਬੂ ਹੁਣ ਨਹੀਂ ਅਬੂ ਭੈਣ ਭੂਣ ਉਹ ਕਰਦਾ ਹੈਗਾ, ਛੋਟਾ ਜਿਹਾ ਹੁੰਦਾ ਤਾਂ ਜਦ ਤਾਂ ਜਦ ਖੇਡੀ ਜਾਂਦਾ ਤਾਂ, ਹੁਣ ਨਹੀਂ ਖੇਡਦਾ ਹੈਗਾ। ਤੇ ਲੋ ਜੀ, ਹੁਣ ਆਪਾਂ ਦੁੱਧ ਅੱਜ ਪਹਿਲਾ ਦਿਨ ਆ, ਹਜੇ ਅੱਜ ਰਾਤ ਹੀ ਸੂਈ ਆ ਹਨਾ, ਹੁਣ ਹਜੇ ਮੱਥਾ ਟੇਕਾਂਗੇ ਬੋਲੀ ਕਰਕੇ, ਫਿਰ 2-4 ਦਿਨ ਤਾਂ ਹਜੇ ਵੈਸੇ ਊਂ 4-5 ਦਿਨ ਤਾਂ ਇਹਦਾ ਦੁੱਧ ਹੀ ਬਣੂਗਾ ਹਨਾ, ਨਾ ਉਹ ਬੋਲੀ ਬਣੂਗੀ, ਫਿਰ ਉਹ ਤੇ ਬਾਅਦ ਕਿਤੇ ਜਾ ਕੇ 7-8 ਦਿਨ ਤੱਕ ਇਹਦਾ ਦੁੱਧ ਜਿਹੜਾ ਆਪਾਂ ਵਰਤਾਂਗੇ। ਚਲੋ ਐ ਹੁਣ ਦੁੱਧ ਦੀ ਘਾਟ ਸੀਗੀ, ਹੁਣ ਆਪਣੀ ਉਹ ਪੂਰੀ ਹੋ ਜੂਗੀ, ਕਿਉਂਕਿ ਦੁੱਧ ਬਿਨਾਂ ਸਰਦਾ ਹੈ ਨਹੀਂ, ਨਿਆਣੇ ਆ, ਫੈਮਿਲੀ ਵੱਡੀ ਆ, ਹੁਣ ਦੁੱਧ ਵੀ ਚਾਹੀਦਾ ਹੁੰਦਾ ਹਨਾ, ਦੁੱਧ ਬਿਨਾਂ ਤਾਂ ਕਿਸੇ ਦਾ ਵੀ ਨਹੀਂ ਸਰਦਾ। ਚਲੋ ਆਪਣਾ ਇੱਕ ਨਵਾਂ ਜੀ ਆ ਗਿਆ, ਦੁੱਧ ਪੁੱਤ ਰੱਬ ਸਭ ਨੂੰ ਦੇਵੇ। ਲਿਖੀ ਮੈਂ ਏ, ਪਰ ਤੈਨੂੰ ਮਨਦੀਪ ਨੂੰ ਵੀ ਮੈਂ ਹੀ ਅੱਧੇ ਵਰਡ ਸਿਖਾਉਂਦੀ ਆ। ਮੈਂ ਕਿਹਾ ਪੜ੍ਹੀ ਲਿਖੀ ਘੱਟ ਮੈਂ ਏ, ਮਾਂ ਜ਼ਿਆਦਾ ਮੈਡਮਾਂ ਪੜ੍ਹਦੀਆਂ ਨੇ, ਸਿਖਾਉਂਦੀ ਤਾਂ ਮੈਂ ਤੁਹਾਨੂੰ। ਅੱਜ ਤੂੰ ਵੀ ਗਲਤ ਕਰਤਾ।
ਬਰਥਡੇ ਚਾਰੇ ਨਹੀਂ ਬਾਈ।
ਹਾਂ, ਇੱਧਰ ਅਸੀਂ ਹੁਣ ਡੈਕੋਰੇਸ਼ਨ ਕਰਨ ਲੱਗੇ ਆ ਜੀ ਹੈਪੀ ਦੇ ਬਰਥਡੇ ਦੀ। ਇੱਧਰ ਆ ਛੋਟੀ ਛੋਟੀਆਂ ਦੋ ਟੋਪੀਆਂ ਪਈਆਂ, ਇੱਕ ਜਿੰਦ ਦੀ ਹੈ, ਇੱਕ ਅਬੂ ਦੀ ਹੈ।
ਉੱਤੋਂ ਸਾਡੇ
ਆ ਅਬੂ ਐਨਕਾਂ ਲਾਈ ਬੈਠਾ ਹੈ ਜਿਹੜੀ ਸਵੇਰੇ ਚੱਕੀ ਫਿਰਦੀ ਸੀ, ਕਹਿੰਦਾ ਗੁਰਦੁਆਰੇ ਲੈ ਕੇ ਜਾਊਂਗਾ।
ਨਾ ਉੱਤੋਂ ਸਾਡੇ ਗੁਰਦੁਆਰੇ ਵਾਲੇ, ਉੱਤੋਂ ਬਾਬਾ ਜੀ ਨੇ ਸਾਨੂੰ ਚੰਗੇ ਅੱਜ ਲੰਗਰ ਪਾਣੀ ਛਕਾਤਾ ਗੁਰਦੁਆਰੇ, ਨੀਂਦ ਆਈ ਜਾਂਦੀ ਆ।
ਨੀਂਦ ਆਈ ਜਾ ਰਹੀ ਹੈ, ਉੱਪਰ ਢਿੱਡ ਭਰ ਗਿਆ ਸਾਡਾ, ਹੁਣ ਕੰਮ ਕਰਨ ਨੂੰ ਜੀ ਨਹੀਂ ਕਰ ਰਿਹਾ ਸਾਡਾ ਬਿਲਕੁਲ ਵੀ।
ਢਿੱਡ ਭਾਰੀ ਜਮੀ ਜੀ ਨਹੀਂ ਕਰ ਰਿਹਾ। ਬਾਬੇ ਨੇ ਖੀਰ ਚ ਨਾ ਕਾਜੂ ਬਦਾਮ ਰੱਜ ਰੱਜ ਪਾਏ ਹੋਏ।
ਸਹੀ ਗੱਲ ਹੈ, ਸਹੀ ਗੱਲ ਹੈ ਬਈ, ਸਹੀ ਆ।
ਬੈਠ ਕੇ ਬੁਲਬੁਲੇ ਭਰ ਲਾ, ਉਹਨੂੰ ਸਵੇਰੇ ਕਹਿੰਦੇ ਟਾਈਮ ਵੇਸਟ ਕਰ ਰਹੇ।
ਓਏ ਸਾਰੇ ਨਾ ਆਪਣਾ ਆਪਣਾ ਕੰਮ ਕਰ ਰਹੇ ਆ, ਉਧਰ ਅਬੂ ਆਪਣਾ ਕੰਮ ਕਰ ਰਿਹਾ, ਧੱਕਾ ਮੁੱਕੀ ਕਰ ਰਹੇ।
ਤਾਂ ਉਹ ਲਿਆ ਲਿਆ ਕੇ ਰੱਖ ਰਿਹਾ ਤਾਂ ਉੱਪਰ ਬਹਿ ਗਿਆ।
ਮੈਂ ਬਾਲਣੇ ਵਾਲੀ ਕੱਲੀ ਆ, ਦੋ ਜਣੀਆਂ ਗੱਠਾਂ ਬੰਨਣੇ ਵਾਲੀਆਂ ਏ।
ਹਾਂਜੀ ਹਾਂਜੀ,
ਪਰ ਨਾ ਅਸੀਂ ਨਾ ਅੱਜ ਸ਼ਾਮ ਨੂੰ ਨਾ ਬਹੁਤ ਸੋਹਣੀਆਂ ਗੇਮਾਂ ਖੇਡਾਂਗੇ, ਸਾਰੇ ਜ਼ਰੂਰ ਐਂਡ ਤੱਕ ਵਲੌਗ ਜ਼ਰੂਰ ਦੇਖਿਓ, ਬਹੁਤ ਸੋਹਣੀਆਂ ਗੇਮਾਂ ਖੇਡਾਂਗੇ।
ਸੀਕ੍ਰੇਟ ਸੀਕ੍ਰੇਟ।
ਵਲੌਗਾਂ 'ਚ ਦਿਖ ਜਾਣੀਆਂ ਸ਼ਾਮ ਤੱਕ, ਸੀਕਰਟ ਨੇ।
ਸੀਕ੍ਰੇਟ।
ਲੈ ਫੜ।
ਅੱਜ ਪਹਿਲੀ ਵਾਰ ਅਸੀਂ ਨਾ ਬਰਥਡੇ ਤੇ ਗੇਮਾਂ ਖੇਡ ਰਹੇ ਹਾਂ ਤੇ ਜੇ ਨਾ ਵਧੀਆ ਲੱਗੀਆਂ, ਸਾਨੂੰ ਅੱਜ ਮਜ਼ਾ ਆਇਆ।
ਆ ਭਰੇ ਹੋਏ ਆਹੋ, ਭਰੇ ਹੋਏ ਨੇ, ਭਰਿਆ ਹੋਇਆ ਤਾਂ ਆਲਰੇਡੀ।
ਅੱਗੇ ਜਿਵੇਂ ਤਿਉਹਾਰ ਆ ਰਹੇ ਆ, ਆਪਾਂ ਫਿਰ ਉਹ ਗੇਮਾਂ ਜ਼ਰੂਰ ਖੇਡਿਆ ਕਰਾਂਗੇ, ਹਨਾ? ਹਨਾ ਮਾਸੀ ਜੀ? ਜਿਵੇਂ ਤਿਉਹਾਰ ਆ ਰਹੇ ਅੱਗੇ, ਜੇ ਆਪਾਂ ਨੂੰ ਮਜ਼ਾ ਆਇਆ ਪੂਰਾ, ਫਿਰ ਆਪਾਂ ਗੇਮਾਂ ਜ਼ਰੂਰ ਖੇਡਿਆ ਕਰਾਂਗੇ।
ਅਰੇ ਅੱਜ ਕੱਲ ਦੇ ਬੱਚੇ ਤਾਂ ਮੋਬਾਈਲ ਤੇ ਲੱਗੇ ਪਏ।
ਬਸ ਤੂੰ ਲੱਗਿਆ ਹੋਇਆ। ਲਓ ਜੀ, ਇੱਧਰ ਅਸੀਂ ਬੁਲਬੁਲੇ ਬਾਲ ਤੇ ਬੁਲਬੁਲੇ ਬਾਲ ਬਾਲ ਕੇ ਮੇਰੀ ਨਿਕਲ ਗਈ ਹਵਾ ਸਾਰੀ, ਕਿਉਂਕਿ ਇਹਨਾਂ ਨੇ ਤਾਂ ਗੱਠਾਂ ਬੰਨੀਆਂ ਨੇ ਆਲੇ ਦੁਆਲੇ ਵਾਲੀਆਂ ਨੇ, ਗੁਆਂਢੀਆਂ ਨੇ ਤਾਂ ਗੱਠਾਂ ਬੰਨੀਆਂ ਨੇ।
ਮੰਮਾ, ਮੰਮਾ ਹੈ ਮੰਮਾ ਫਿਰ।
ਉਹਨੂੰ ਦੇਖੋ ਉਧਰ, ਉਹਨੂੰ ਪਿੱਛੇ
ਮੈਂ ਉਧਰ ਸਬਜ਼ੀ ਚੀਰੀ ਹੈ ਦਰਾਣੀ ਜਠਾਣੀ ਨੇ, ਉਧਰ ਅਬੂ ਖੇਡ ਰਿਹਾ, ਉਹ ਦੇਖੋ।
ਬੁਲਬੁਲੇ ਚ ਪਏ ਹੋਏ ਨੇ।
ਮੈਨੂੰ ਦਿਖਾ ਰਹੀ ਸੀ ਪਹਿਲਾਂ ਮਾਸੀ ਵੀ, ਉਹ ਦੇਖੋ ਮਸਤੀਆਂ ਤਾਂ ਆਪਣੀ ਮਸਤੀਆਂ 'ਚ ਪਿਆ।
ਮੰਮਾ
ਹਾਂ,
ਵੱਡੇ ਉਹ ਫਿਰ ਵੱਡਿਆਂ ਉਹ ਟਾਈਮਿੰਗ।
ਇਹ ਪਤਾ ਨਹੀਂ ਕਿਹੜੀਆਂ ਗਲਤ ਮਲਤ ਪਰਚੀਆਂ ਲਿਖ ਲਿਖ ਕੇ ਨਾ ਬੁਲਬੁਲਿਆਂ 'ਚ ਪਾ ਰਹੇ ਆ ਵੀ ਸਾਰਿਆਂ ਤੇ ਆਹ ਕਰਾਵਾਂਗੇ। ਇਹ ਲੱਛਣ ਦੇਖ ਲਓ ਨਿਆਣਿਆਂ ਦੇ। ਤੇ ਅਸੀਂ ਦਰਾਣੀ ਜਠਾਣੀ ਨੇ ਬੁਲਬੁਲੇ, ਮੈਂ ਬੁਲਬੁਲੇ ਭਰੇ ਆ, ਇਹਨੇ ਗੱਠਾਂ ਬੰਨੀਆਂ ਨੇ। ਮੇਰੀ ਹਵਾ ਹਵਾ ਕੱਢਤੀ ਮੇਰੀ ਸਾਰੀ।
ਮੈਂ ਇਕੱਠਾ ਬੰਨਿਆ ਨੇ, ਮੇਰੇ ਤੇ ਭਰੇ ਨੀ ਜਾਂਦੇ। ਮੈਂ ਕਿਹਾ ਵੀ ਮੈਂ ਪੰਪ ਚੱਕ ਲਿਆਉਂਦੀ ਹਾਂ, ਪਤਾ ਨਹੀਂ ਨਾ ਮੈਂ ਖੁਦ ਭਰੂੰਗੀ।
ਇੰਨੇ ਕੁ ਤਾਂ ਮੈਂ ਇਕੱਲੀ ਓ ਭਰ ਦਿੰਦੀ। ਫਿਰ ਅੱਜ ਅਸੀਂ ਬਰਥਡੇ ਸੈਲੀਬ੍ਰੇਸ਼ਨ ਦੂਜਾ ਅਬ ਯੂਵੀ ਦਾ ਜਾਂ ਬਰਥਡੇ ਲੰਘਦਾ ਨਾ, 4 ਦਿਨਾਂ ਬਾਅਦ ਨਾਲ ਦੀ ਨਾਲ ਹਰਪ੍ਰੀਤ ਦਾ ਆ ਜਾਂਦਾ ਏ। ਇਹਨਾਂ ਦੇ ਦੋਹਾਂ ਦੇ ਇਕੱਠੇ ਜਿਹੇ ਹੀ ਆ, ਜ਼ਿਆਦਾ ਫਰਕ ਨਹੀਂ ਹੈਗਾ।
ਸੇਮ।
ਸੇਮ ਜੇ, ਹਾਂ, ਸੇਮ ਜਿਹੇ ਹੀ ਆ। ਇਹਨਾਂ ਦੀਆਂ ਉਮਰਾਂ 'ਚ ਵੀ 1 ਸਾਲ ਦਾ ਫਰਕ ਆ, 1 ਸਾਲ ਦਾ ਹੀ ਆ।
ਇੱਕ ਸਾਲ ਦਾ ਹੀ ਆ,
ਚਲੋ ਜੀ,
ਕਦ ਹੋਇਆ
ਪਰ ਉਹ ਹੈਗਾ ਨੌਵੀਂ ਕਲਾਸ ਚ।
ਵਲੌਗ ਨਾਲ ਜੁੜੇ ਰਹੋ, ਐਂਡ ਤੱਕ ਜਰੂਰ ਦੇਖਿਓ।
12 ਚ 13।
ਸਾਰੇ ਆਪਦਾ ਆਪਦਾ ਕੰਮ ਕਰ ਰਹੇ ਆ। ਇੱਧਰ ਅਬੂ ਕਲਾਸ ਲਾ ਰਿਹਾ। ਅਬੂ ਕਹਿੰਦਾ ਕੋਈ ਲਾਣ ਨਹੀਂ ਆ ਰਿਹਾ ਹੈਗਾ, ਮੈਂ ਹੀ ਲਾ ਲੈਂਦਾ। ਕਹਿੰਦਾ ਲਾਣੇ ਵਾਲੀ ਦਾਦੀ ਤਾਂ ਆ ਨਹੀਂ ਰਹੀ,
ਦਾਦੀ ਕੋਲੇ ਹੈ।
ਦਾਦੀ ਕੋਲ ਹੈ। ਕਹਿੰਦਾ ਪੋਤਾ ਮੈਂ ਹੀ ਲਾ ਲੈਂਦਾ ਨਾ।
ਮੈਂ ਉਹਨਾਂ ਨੂੰ ਫੋਟੋ ਪਾਈ, ਮੈਂ ਉਹ ਫੇਰ ਲਾਉਣੀ ਕਿਸੇ ਦੀ ਨਾ ਫੋਟੋ।
ਹਾਂ
ਪਹਿਲਾਂ ਮੈਂ ਰੀਲ ਬਣਾਈ ਸੀ ਅੱਬੂ ਚੱਕ ਕੇ, ਸਾਰੇ ਕਹੀ ਜਾਣ ਤੁਸੀਂ ਝੂਠ ਬੋਲਦੇ ਆ, ਤਾਂ ਤੁਸੀਂ ਦਾਦੀ ਨਹੀਂ ਲੱਗਦੇ।
ਹਾਂ।
ਹਾਂ, ਰੱਖਿਆ ਹੋਇਆ ਰੋਟੀ ਖਾਣ ਵਾਲੇ ਵੇਖ।
ਇੱਧਰ ਰਾਵੀ ਧਰ ਰਹੀ ਹੈ ਸਬਜੀ ਤੇ ਆਹ ਮਿਕਸ ਵੈਜ ਬਣ ਰਹੀ ਆ। ਦੇਖੋ ਕਿੰਨੀਆਂ ਸਾਰੀ ਸਬਜ਼ੀਆਂ ਦਾ ਰੰਗ ਕਿੰਨਾ ਸੋਹਣਾ ਏ। ਇੱਧਰ ਤੜਕਾ, ਇੱਧਰ ਫਰਾਈ ਹੋ ਰਹੀਆਂ ਨੇ। ਹੈ
ਅੱਜ ਰਾਵੀ ਫੋਨ ਤੋਂ ਕਿੱਥੇ ਗਈ ਹੈ?
ਕਿੰਨਾ ਵਧੀਆ ਲੱਗ ਰਿਹਾ ਕੰਮ ਜ਼ਿਆਦਾ ਕਰਕੇ, ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ। ਅਸੀਂ ਤਾਂ ਅੱਜ ਦੀਦੀ ਦੀ ਕਿਚਨ 'ਚ ਪਹਿਲੀ ਵਾਰ ਕੰਮ ਕਰ ਰਹੀ ਹਾਂ ਮੈਂ, ਨਹੀਂ ਤਾਂ ਆਪਦੀ ਕਿਚਨ 'ਚ ਕਰਦੇ ਆ।
ਕਿਉਂਕਿ ਕਾਨੂੰ, ਕਿਉਂਕਿ ਨਾ ਘੱਟ ਕੰਮ ਦੀ, ਜਿਹਨੂੰ ਜਿਹੜੇ ਕੰਮ ਦੀ ਆਦਤ ਪਈ ਹੋਵੇ ਉਹਦਾ ਉਨਾ ਹੀ ਕੰਮ ਹੁੰਦਾ ਹਨਾ। ਸਾਨੂੰ ਜ਼ਿਆਦਾ ਕੰਮ ਦੀ ਆਦਤ ਹੈ ਕਿਉਂਕਿ ਸਾਡੀ ਫੈਮਿਲੀ ਵੱਡੀ ਹੈ, ਜਿੰਨਾ ਮਰਜ਼ੀ ਕਰਾ ਲਓ, ਉਵੇਂ ਹੀ ਆਦਤ ਪੈ ਜਾਂਦੀ ਹੈ।
ਉਵੇਂ ਆਦਤ ਪੈ ਜਾਂਦੀ ਸਹੀ ਗੱਲ।
ਉਹੀ ਆਦਤ ਪੈ ਜਾਂਦੀ ਹੈ। ਮੈਂ ਕਿਹਾ ਚੱਲ
ਹੋਰ ਹੋਰ
ਮੈਂ ਨਾ ਤਿੰਨ ਵਾਰੀ ਏਅਰ ਫਰੈਸ਼ ਦਾ ਪਾਣੀ ਗਰਮ ਕਰਦੀ, ਪਰ ਮੈਂ ਤਾਂ ਏਅਰ ਫਰੈਸ਼ ਕੋਲ ਪਹੁੰਚ ਗਿਆ ਹੁਣ ਦੁਬਾਰਾ ਚੌਥੀ ਵਾਰ।
ਦੀਦੀ।
ਲਓ ਜੀ, ਆਪਾਂ ਸਾਰਾ ਕੰਮ ਕਰਕੇ ਹੁਣ ਘਰ ਵਾਪਸ ਚੱਲੀਏ। ਤੇ ਇੱਥੇ ਨਾ ਮੈਂ ਵੋਇਸ ਓਵਰ ਕੀਤੀ ਸੀਗੀ ਕਿਉਂਕਿ ਅਸੀਂ ਦਰਾਣੀ ਜਠਾਣੀ ਪਤਾ ਨਹੀਂ ਕਿਸੇ ਗੱਲ ਪਿੱਛੇ ਅਸੀਂ ਲੜਦੀਆਂ ਜਾਂਦੇ, ਐ ਨਹੀਂ ਵੀ ਜ਼ਿਆਦਾ ਲੜਦੀਆਂ ਸੀਗੀਆਂ, ਤਾਂ ਬਸ ਸਾਨੂੰ ਵੋਇਸ ਓਵਰ ਕਰਨੀ ਪਈ, ਨਹੀਂ ਤਾਂ ਮੈਂ ਵੀਡੀਓ ਦਾ ਦੁਬਾਰਾ ਵੀ ਐਂਡ ਕਰ ਸਕਦੀ ਤੀ। ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਸੇ 'ਤੇ ਵੋਇਸ ਓਵਰ ਕਰ ਦਿੰਦੀ ਹਾਂ। ਅਸੀਂ ਹਾਸੀ ਮਜ਼ਾਕ ਕੁਛ ਇਹੋ ਜਿਹੀ ਗੱਲ ਕਹਿ ਰਹੇ ਸੀਗੇ ਜਿਹੜੀ ਦੱਸਣਯੋਗ ਨਹੀਂ ਸੀਗੀ, ਲੜਦੀਆਂ ਜਾ ਰਹੀਆਂ ਤੇ ਬਸ। ਚਲੋ ਜੀ, ਆਪਾਂ ਜਿਹੜਾ ਵਲੌਗ ਹੈ ਇੱਥੇ ਐਂਡ ਕਰਦੇ ਹਾਂ। ਹੁਣ ਮਿਲਦੇ ਹਾਂ ਆਪਾਂ ਨੈਕਸਟ ਅਗਲੇ ਵਲੌਗ 'ਚ ਬਰਥਡੇ ਸੈਲੀਬ੍ਰੇਸ਼ਨ ਹੈ ਜਿਹੜਾ ਤੁਹਾਨੂੰ ਪਾਰਟ 2 ਵਿੱਚ ਮਿਲ ਜੂਗਾ। ਇਹ ਤੋਂ ਬਾਅਦ ਜਿਹੜਾ ਨੈਕਸਟ ਵਲੌਗ ਆਊਗਾ, ਉਹ 'ਚ ਅਸੀਂ ਬਰਥਡੇ ਸੈਲੀਬ੍ਰੇਸ਼ਨ ਕਰਾਂਗੇ। ਫਿਰ ਇਹ ਜ਼ਿਆਦਾ ਵਲੌਗ ਲੰਬਾ ਹੋ ਜਾਂਦਾ, ਇਸ ਕਰਕੇ ਅਸੀਂ ਲੰਬਾ ਨਹੀਂ ਕਰਿਆ ਹੈਗਾ। ਬਸ ਇੱਥੇ ਹੀ ਐਂਡ ਕਰ ਰਹੇ ਹਾਂ ਇਹਨੂੰ। ਹੁਣ ਮਿਲਦੇ ਹਾਂ ਅਗਲੇ ਵਲੌਗ 'ਚ।